ਤੁਹਾਡੇ ਦਾਦੇ ਨੂੰ ਨਹੀਂ, ਉਹਦੇ ਵੀ ਦਾਦੇ ਵਿਸ਼ਨ ਦੱਤ ਨੂੰ ਮਹਾਰਾਜ ਨੇ ਮੁਕਤ ਕੀਤਾ।
ਵਾਹਿਗੁਰੂ ਜੀ, ਤੁਰੇ ਚਲੋ ਵਾਹਿਗੁਰੂ, ਤੁਰੇ ਚਲੋ ਵਾਹਿਗੁਰੂ ਜੀ, ਤੁਰੇ ਚਲੋ ਜੀ। ਨਮਸਕਾਰ ਕਰ ਕਰ ਤੁਰੇ ਚਲੋ ਜੀ,
ਐਸੇ ਜੀਵਨ ਮੁਕਤੀ ਦੇ ਦਾਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਇਹ ਅਜ਼ੀਮ ਰਚਨਾ ਹੈ।
ਤੁਰੇ ਚਲੋ ਵਾਹਿਗੁਰੂ, ਲਾਈਨ ਬਣਾ ਲਓ ਵਾਹਿਗੁਰੂ ਪਿੱਛੇ ਤੋਂ ਜੀ, ਇੱਧਰ ਦੀ ਤੁਰੇ, ਤੁਸੀਂ ਉਧਰ ਹੋ ਕੇ ਖੜੋ ਪਹਿਲੇ ਪਾਸੇ।
ਇਹ ਗੱਲ ਨਾਨਕ ਸਾਹਿਬ ਜੀ ਦੇ ਦਰਸ਼ਨ ਕਰੀਏ, ਉਹਨਾਂ ਦੀ ਸ਼ਰਨ ਵਿੱਚ ਜਾਈਏ, ਮਹਾਰਾਜ ਦੇ ਪਾਸੋਂ ਅਸੀਂ ਵੀ ਕੋਈ ਉਪਦੇਸ਼ ਹਾਸਲ ਕਰੀਏ। ਲੇਕਿਨ ਪਤਾ ਲੱਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤਾਂ ਆਪਦਾ ਪੰਜ ਭੌਤਿਕ ਸਰੀਰ ਗੁਪਤ ਕਰ ਗਏ ਹਨ। ਉਹਨਾਂ ਦੇ ਤਖਤ ਉੱਤੇ ਪੰਜਵੇਂ ਥਾਂ ਦੇ ਉੱਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੁਭਾਏਮਾਨ ਹਨਗੇ। ਇਸ ਵੇਲੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਬਿਰਾਜਦੇ ਹਨ, ਲੋਕਾਈ ਦਾ ਭਲਾ ਕਰਦੇ ਹਨ। ਜਦੋਂ ਇਹਨਾਂ ਗੱਲਾਂ ਦਾ ਪਤਾ ਲੱਗਿਆ ਤਾਂ ਦੋਵਾਂ ਭਰਾਵਾਂ ਨੇ ਸਲਾਹ ਬਣਾ ਲਈ, ਅਸੀਂ ਕਾਂਸ਼ੀ ਤੋਂ ਚੱਲ ਕੇ ਅੰਮ੍ਰਿਤਸਰ ਜਾਈਏ ਤੇ ਜਾ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਦਰਸ਼ਨ ਕਰੀਏ। ਤਿਆਰੀ ਕਰਕੇ ਚੱਲ ਪਏ ਕਾਂਸ਼ੀ ਤੋਂ। ਕੁਝ ਦਿਨਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ, ਨਮਸਕਾਰ ਕੀਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਲਿਖੇ ਹੋਏ ਇਹ ਚਾਰ ਸ਼ਲੋਕ ਸਤਿਗੁਰਾਂ ਨੂੰ ਅਰਪਣ ਕੀਤੇ। ਪੰਜਵੇਂ ਪਾਤਸ਼ਾਹ ਜੀ ਨੇ ਵੱਡਿਆਂ ਸਤਿਗੁਰਾਂ ਦੀ ਬਾਣੀ ਜਾਣ ਕੇ ਸਤਿਕਾਰ ਨਾਲ ਆਪਣੇ ਮੱਥੇ ਤੇ ਲਾਇਆ, ਨਮਸਕਾਰ ਕੀਤੀ ਇਹਨਾਂ ਚਾਰ ਸ਼ਲੋਕਾਂ ਨੂੰ। ਫਿਰ ਇਹਨਾਂ ਨਾਲ ਗੱਲਾਂ ਬਾਤਾਂ ਆਰੰਭ ਕੀਤੀਆਂ। ਇਹਨਾਂ ਦੋਵਾਂ ਭਰਾਵਾਂ ਨੇ ਬੇਨਤੀ ਕੀਤੀ, ਮਹਾਰਾਜ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਸਾਡੇ ਦਾਦੇ ਗੋਪਾਲ ਦੱਤ ਨੂੰ ਉਪਦੇਸ਼ ਦੇ ਕੇ ਸੰਸਾਰ ਸਾਗਰ ਤੋਂ ਪਾਰ ਕੀਤਾ ਸੀ, ਇਸੇ ਤਰ੍ਹਾਂ ਆਪ ਕਿਰਪਾਲਤਾ ਕਰੋ, ਸਾਨੂੰ ਵੀ ਸ਼ੁਭ ਸਿੱਖਿਆ ਪ੍ਰਦਾਨ ਕਰੋ, ਸਾਡਾ ਵੀ ਪਾਰ ਉਤਾਰਾ ਹੋਵੇ, ਸਾਡਾ ਵੀ ਨਿਸਤਾਰਾ ਹੋਵੇ। ਦੁਨੀਆ ਦੇ ਮੋਹ ਵਿੱਚ ਅਸੀਂ ਬਹੁਤੇ ਹੀ ਗਲਤਾਨ ਹਾਂ। ਇਹੋ ਜਿਹੀ ਕੋਈ ਸਿੱਖਿਆ ਦਿਓ, ਮੋਹ ਤੋਂ ਸਾਡਾ ਬਿਲਕੁਲ ਹੀ ਛੁਟਕਾਰਾ ਹੋ ਜਾਏ। ਇਹਨਾਂ ਦੀਆਂ ਬੇਨਤੀਆਂ ਸੁਣ ਕੇ ਸਤਿਗੁਰੂ ਜੀ ਨੂੰ ਤਰਸ ਆਇਆ। ਕਿਰਪਾਲਤਾ ਦੇ ਘਰ ਵਿੱਚ ਆ ਕੇ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਸ਼ਲੋਕਾਂ ਦੀ ਰਚਨਾ ਕੀਤੀ ਤੇ ਜਿਸ ਤਰ੍ਹਾਂ ਉਹਨਾਂ ਨੇ ਬੇਨਤੀ ਕੀਤੀ ਸੀ ਮੋਹ ਦੀ ਨਿਵਰਤੀ ਵਾਸਤੇ, ਪਹਿਲਿਆਂ ਸ਼ਲੋਕਾਂ ਵਿੱਚ ਮਹਾਰਾਜ ਨੇ ਪ੍ਰਕਰਨ ਹੀ ਮੋਹ ਦਾ ਰੱਖਿਆ ਕਿ ਕਿਸ ਤਰ੍ਹਾਂ ਸੰਸਾਰ ਮੋਹ ਵਿੱਚ ਗਲਤਾਨ ਹੈ ਔਰ ਇਸ ਮੋਹ ਤੋਂ ਬਚਿਆ ਕਿਵੇਂ ਜਾ ਸਕਦਾ ਹੈ। ਆਰੰਭਿਕ ਸ਼ਲੋਕਾਂ ਵਿੱਚ ਸਤਿਗੁਰੂ ਜੀ ਨੇ ਇਹੋ ਸਿਧਾਂਤ ਰੱਖਿਆ ਹੈ।
ਤੋ ਉਹਨਾਂ ਦੋਵਾਂ ਭਰਾਵਾਂ ਦੇ ਪਰਥਾਏ ਸਤਿਗੁਰੂ ਜੀ ਨੇ ਇਹ ਸਤਾਹਠ ਸ਼ਲੋਕ ਉਚਾਰਨ ਕੀਤੇ। ਉਹਨਾਂ ਦੋਵਾਂ ਦੇ ਨਾਲ ਨਾਲ ਕੁੱਲ ਕਾਇਨਾਤ ਵਾਸਤੇ ਇਹ ਸਾਂਝਾ ਉਪਦੇਸ਼ ਹੈ ਸਤਿਗੁਰੂ ਜੀ ਦਾ। ਤੋ ਪੰਜਵੇਂ ਪਾਤਸ਼ਾਹ ਸਹਿਸਕ੍ਰਿਤੀ ਦੇ ਵਿੱਚ ਸ਼ਲੋਕ ਉਚਾਰਨ ਕਰਦੇ ਹਨ। ਬਾਣੀ ਦੀ ਆਰੰਭਤਾ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਧਿਆਨ ਧਾਰ ਕੇ ਉਹਨੂੰ ਯਾਦ ਕਰਦਿਆਂ ਹੋਇਆਂ ਉਹਦੀ ਵਡਿਆਈ ਦਾ ਮੰਗਲਾਚਰਨ ਕਰਦੇ ਹਨ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕੱਲ੍ਹ ਇਸ ਮੰਗਲਾਚਰਨ ਦੇ ਆਪਾਂ ਖੋਲ੍ਹ ਕੇ ਅਰਥ ਕੀਤੇ ਸਨ ਵਿਆਖਿਆ ਦੇ ਰੂਪ ਵਿੱਚ, ਅੱਜ ਕੇਵਲ ਤੇ ਕੇਵਲ ਅੱਖਰੀ ਅਰਥ। ਇੱਕ ਦਾ ਮਤਲਬ ਪਰਮਾਤਮਾ ਇੱਕ ਹੈ, ਉਹਦੇ ਵਰਗਾ ਹੋਰ ਦੂਜਾ ਕੋਈ ਵੀ ਨਹੀਂ। ਜੈਸਾ ਤੂੰ ਤੈਸਾ ਤੋਹੀ ਕਿਆ ਉਪਮਾ ਦੀਜੈ, ਦੋਮ ਨਾ ਸੇਮ ਏਕ ਸੋ ਆਹੀ। ਓੰਕਾਰ ਸਰਬ ਵਿਆਪਕ ਹੈ, ਇੱਕ ਰਸ ਸਾਰਿਆਂ ਸਮਿਆਂ ਅਤੇ ਸਾਰਿਆਂ ਥਾਵਾਂ ਦੇ ਵਿੱਚ ਪਰਿਪੂਰਨ ਹੈ। ਅਥਵਾ ਓੰਕਾਰ ਉਹ ਸਾਰਿਆਂ ਨੂੰ ਜਨਮ ਦੇਣ ਵਾਲਾ, ਸਾਰਿਆਂ ਦੀ ਪ੍ਰਤਪਾਲਣਾ ਕਰਨ ਵਾਲਾ ਅਤੇ ਸਾਰਿਆਂ ਦਾ ਸੰਘਾਰ ਕਰਨ ਵਾਲਾ ਹੈ। ਐਸਾ ਹੈ ਇੱਕ ਓੰਕਾਰ। ਫਿਰ ਸਤ ਤ੍ਰਈ ਕਾਲ ਅਬਾਧ ਸਰੂਪ ਹੈ, ਅਬਿਨਾਸੀ ਹੈ, ਕਦੇ ਉਹਦਾ ਖਾਤਮਾ ਨਹੀਂ ਹੁੰਦਾ। ਨਾਮ ਸਾਰੇ ਪਾਸੇ ਪ੍ਰਸਿੱਧ ਹੈ, ਮਸ਼ਹੂਰ ਹੈ, ਸਾਰੀ ਦੁਨੀਆ ਦੇ ਵਿੱਚ ਉਹ ਪ੍ਰਗਟ ਹੈ। ਇੱਕ ਓੰਕਾਰ ਤਾਂ ਸੱਤ ਹੈ ਹੀ ਹੈ, ਇੱਕ ਓੰਕਾਰ ਦਾ ਨਾਮ ਵੀ ਸੱਤ ਹੈ। ਫਿਰ ਨਾਲ ਨਾਲ ਕਰਤਾ, ਸਾਰੀ ਕਾਇਨਾਤ ਦਾ, ਸਾਰੀ ਕੁਦਰਤ ਦਾ ਕਰਤਾ ਹੈ ਉਹ। ਪਰ ਕਰਤਾ ਹੋਣ ਦੇ ਨਾਲ ਨਾਲ ਪੁਰਖ ਵੀ ਹੈ, ਜੋ ਕੁਝ ਉਹਨੇ ਪੈਦਾ ਕੀਤਾ ਹੈ, ਕਿਸੇ ਵਸਤੂ ਦਾ ਡਰ ਨਹੀਂ ਉਹਦੇ ਉੱਤੇ। ਨਿਰਵੈਰ, ਕਿਸੇ ਨਾਲ ਵੈਰ ਨਹੀਂ ਰੱਖਦਾ, ਸਾਰਿਆਂ ਦਾ ਪਿਆਰਾ ਹੈ, ਸਾਰਿਆਂ ਦਾ ਮਿੱਤਰ ਹੈ। ਕੈਸਾ ਸੁੰਦਰ ਬਚਨ ਕੀਤਾ ਮਹਾਰਾਜ ਨੇ, ਸੱਜਣ ਮੈਡਾ ਚਾਈਆ ਹੱਬ ਕਹੀ ਦਾ ਮਿੱਤ ਨਿਰਵੈਰ। ਸੱਜਣ ਮੈਡਾ ਚਾਈਆ ਹੱਬ ਕਹੀ ਦਾ ਮਿੱਤ, ਹੱਬੇ ਜਾਣਨ ਆਪਣਾ ਕਹੀ ਨਾ ਠਾਹੇ ਚਿਤ। ਐਸਾ ਨਿਰਵੈਰ। ਅਕਾਲ ਮੂਰਤ, ਉਸ ਪਰਿਪੂਰਨ ਪਰਮਾਤਮਾ ਦੀ ਜੋ ਮੂਰਤ ਕਹੀਏ ਹਸਤੀ ਹੈ, ਉਹ ਅਕਾਲ ਹੈ, ਕਾਲ ਤੋਂ ਰਹਿਤ, ਸਮੇਂ ਦਾ ਪ੍ਰਭਾਵ ਉਹਦੇ ਉੱਤੇ ਨਹੀਂ ਪੈਂਦਾ।
ਔਰ ਸੋ ਕਾਲ ਸਭੈ ਬਸ ਕਾਲ ਕੈ, ਏਕ ਹੀ ਕਾਲ ਅਕਾਲ ਸਦਾ ਹੈ। ਅਜੂਨੀ, ਉਹ ਕਦੇ ਜੂਨਾਂ ਦੇ ਵਿੱਚ ਨਹੀਂ ਆਉਂਦਾ, ਕਿਸੇ ਜੂਨੀ ਦੇ ਵਿੱਚ ਨਹੀਂ ਆਉਂਦਾ। ਸਗੋਂ ਸਤਿਗੁਰ ਤਾਂ ਆਖਦੇ ਨੇ ਉਹ ਜ਼ੁਬਾਨ ਹੀ ਸੜ ਜਾਵੇ ਜਿਹੜੀ ਆਖਦੀ ਹੈ ਕਿ ਰੱਬ ਵੀ ਕਦੇ ਜੂਨੀ ਵਿੱਚ ਆਉਂਦਾ। ਸਗਲ ਅਪਰਾਧ ਦੇਹ ਲੋਰੂਨੀ, ਸੋ ਮੁਖ ਜਲਉ ਜਿਤ ਕਹੈ ਠਾਕੁਰ ਜੂਨੀ। ਸੈਭੰ ਸੁਤੇ ਪ੍ਰਕਾਸ਼ ਹੈ, ਨਾ ਤਿਸ ਬਾਪ ਨਾ ਮਾਏ, ਕਿਨ ਤੂੰ ਜਾਇਆ। ਉਹਨੂੰ ਕਿਸੇ ਨੇ ਵੀ ਪੈਦਾ ਨਹੀਂ ਕੀਤਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਫਿਰ ਕੀ ਹੈ? ਆਪੇ ਆਪ ਨਿਰੰਜਨ ਸੋਏ। ਗੁਰ ਸਾਰਿਆਂ ਤੋਂ ਵੱਡਾ ਹੈ, ਸਭ ਤੋਂ ਵੱਧ ਕੇ ਸਤਿਕਾਰਯੋਗ ਪੂਜਨੀਕ ਹੈ। ਪ੍ਰਸਾਦ ਰਹੀਮ ਹੈ, ਕਰੀਮ ਹੈ, ਆਨੰਦ ਦਾ ਸਾਗਰ ਹੈ। ਤੋ ਇਸ ਤਰ੍ਹਾਂ ਵਾਹਿਗੁਰੂ ਜੀ ਦਾ ਮੰਗਲਾਚਰਨ ਕਰਕੇ ਮਹਾਰਾਜ ਪੰਡਿਤ ਹਰੀ ਲਾਲ ਅਤੇ ਕ੍ਰਿਸ਼ਨ ਲਾਲ ਦੇ ਪਰਥਾਏ ਔਰ ਸਾਰੀ ਦੁਨੀਆ ਵਾਸਤੇ ਸਾਂਝਾ ਉਪਦੇਸ਼ ਬਖਸ਼ਦੇ ਹਨ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਿਤਾ ਬਿਨੋਦ ਸੁਤ ਹੈ, ਕਤੰਚ ਭਰਾਤ ਮੀਤ ਹਿਤ ਬੰਧਵ, ਕਤੰਚ ਮੋਹ ਕੁਟੰਬਿ ਤੇ। ਹਜ਼ੂਰ ਪੁੱਛਦੇ ਨੇ, ਕਤੰਚ ਮਾਤਾ, ਤੈਨੂੰ ਜਨਮ ਦੇਣ ਵਾਲੀ ਮਾਂ ਕਦੋਂ ਕੋ ਤੱਕ ਤੇਰੇ ਨਾਲ ਰਹੇਗੀ? ਕਤੰਚ ਪਿਤਾ, ਤੈਨੂੰ ਜਨਮ ਦੇਣ ਵਾਲਾ ਪਿਤਾ ਕਦੋਂ ਕੋ ਤੱਕ ਤੇਰੇ ਨਾਲ ਰਹੇਗਾ? ਜਾਂ ਤੇ ਪਹਿਲਾਂ ਮਾਤਾ ਪਿਤਾ ਮਰ ਜਾਣਗੇ ਜਾਂ ਪਹਿਲਾਂ ਤੂੰ ਮਰ ਜਾਏਂਗਾ। ਇੱਕ ਦਿਨ ਉਹ ਸਮਾਂ ਆ ਜਾਣਾ, ਬਾਬੇ ਫਰੀਦ ਦੇ ਵਾਂਗਰਾਂ ਤੂੰ ਵੀ ਸੋਚਣ ਤੇ ਮਜਬੂਰ ਹੋਏਗਾ। ਫਰੀਦਾ ਕਿੱਥੈ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ ਹੈ, ਤੈ ਪਾਸੋਂ ਓਏ ਲੱਦ ਗਏ ਤੂੰ ਅਜੇ ਨਾ ਪਤੀਣੋ ਹੈ। ਜਾਂ ਫਿਰ ਕੁਦਰਤ ਐਸੀ ਖੇਡ ਵਰਤਾ ਦੇਵੇ, ਪੁੱਤਰ ਪਹਿਲਾਂ ਚੜ੍ਹਾਈ ਕਰ ਜਾਏ ਤਾਂ ਮਾਤਾ ਪਿਤਾ ਸੋਚਣ ਤੇ ਮਜਬੂਰ ਹੋਣਗੇ। ਤੋ ਸਤਿਗੁਰ ਪੁੱਛਦੇ ਨੇ, ਕਤੰਚ ਮਾਤਾ ਕਤੰਚ ਪਿਤਾ, ਮਾਂ ਕਦੋਂ ਕੋ ਤੱਕ ਤੇਰੇ ਨਾਲ, ਪਿਤਾ ਕਦੋਂ ਕੋ ਤੱਕ ਤੇਰੇ ਨਾਲ। ਕਹਿਣ ਤੋਂ ਮੁਰਾਦ ਇਹ ਸਦਾ ਵਾਸਤੇ ਨਾਲ ਨਹੀਂ ਹਨ। ਕਤੰਚ ਬਨਿਤਾ ਬਿਨੋਦ ਸੁਤ ਹੈ, ਇਸੇ ਤਰ੍ਹਾਂ ਜੋ ਬਨਤਾ ਘਰ ਵਾਲੀ ਇਸਤਰੀ ਹੈ, ਸੁਤ ਹੈ, ਜੋ ਪੁੱਤਰ ਹੈ, ਜਿਨ੍ਹਾਂ ਕਰਕੇ ਤੈਨੂੰ ਬਿਨੋਦ ਬੜਾ ਸੁੱਖ ਮਿਲਦਾ ਹੈ। ਅਸੀਂ ਪੁੱਛਦੇ ਹਾਂ, ਕਤੰਚ ਇਹ ਕਦੋਂ ਕੁ ਤੱਕ ਤੇਰੇ ਨਾਲ ਹਨ? ਸਦੈਵੀ ਕਾਲ ਵਾਸਤੇ ਨਹੀਂ ਹਨ। ਕਤੰਚ ਭਰਾਤ ਮੀਤ ਹਿਤ ਬੰਧਵ, ਭਰਾ, ਮਿੱਤਰ ਅਤੇ ਪਿਆਰੇ ਸੰਬੰਧੀ ਇਹ ਕਦੋਂ ਕੁ ਤੱਕ ਤੇਰੇ ਨਾਲ ਹਨ ਭਾਈ? ਕਤੰਚ ਮੋਹ ਕੁਟੰਬੇ ਤੇ, ਤੇ ਜਿਹੜੇ ਕੁਟੰਬੇ ਤੇ ਪਰਿਵਾਰ ਦਾ ਤੈਨੂੰ ਬਹੁਤ ਮੋਹ ਆਉਂਦਾ ਹੈ, ਇਹ ਪਰਿਵਾਰ ਕਦੋਂ ਕੁ ਤੱਕ ਤੇਰੇ ਨਾਲ ਹੈ? ਇਹੋ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਇਹ ਭਰਾ, ਮਿੱਤਰ, ਸੰਬੰਧੀ ਅਤੇ ਪਰਿਵਾਰ ਸਦਾ ਵਾਸਤੇ ਤੇਰੇ ਨਾਲ ਨਹੀਂ ਹਨ। ਕਤੰਚ ਚਪਲ ਮੋਹਨੀ ਰੂਪੰ ਪੇਖੰਤੇ ਤਿਆਗੰ ਕਰੋਤ। ਮੁੱਖ ਦੀ ਗੱਲ ਕੀ ਹੈ? ਅਸੀਂ ਇੱਕ ਇੱਕ ਚੀਜ਼ ਦਾ ਨਾਮ ਕੀ ਲਈਏ? ਤੈਨੂੰ ਪੁੱਛਦੇ ਹਾਂ ਕਿ ਇਹ ਜੋ ਮਾਇਆ ਬਹੁਤ ਚੰਚਲ ਹੈ ਤੇ ਜਿਸ ਮਾਇਆ ਦਾ ਰੂਪ ਬੜਾ ਮੋਹਿਤ ਕਰਨ ਵਾਲਾ ਹੈ, ਇਹ ਮਾਇਆ ਵੀ ਕਦੋਂ ਕੁ ਤੱਕ ਤੇਰੇ ਨਾਲ ਰਹੇਗੀ? ਇਹ ਮਾਇਆ ਨੇ ਵੀ ਸਦਾ ਤੇਰੇ ਨਾਲ ਨਹੀਂ ਰਹਿਣਾ। ਪੇਖੰਤੇ ਤਿਆਗੰ ਕਰੋਤ, ਤੇਰੇ ਵੇਖਦਿਆਂ ਹੀ ਵੇਖਦਿਆਂ ਮਾਇਆ ਵੀ ਤੇਰਾ ਤਿਆਗ ਕਰ ਜਾਏਗੀ। ਅਥਵਾ ਦੁਨੀਆ ਦੇ ਵੇਖਦਿਆਂ ਵੇਖਦਿਆਂ ਤੂੰ ਮਾਇਆ ਦਾ ਤਿਆਗ ਕਰਕੇ ਕਿਸੇ ਹੋਰ ਜਹਾਨੇ ਚਲਾ ਜਾਏਗਾ। ਤੋ ਜਿਤਨਾ ਵੀ ਮਾਇਕੀ ਸਾਜੋ ਸਮਾਨ ਹੈ, ਕੁਝ ਵੀ ਤੇਰੇ ਨਾਲ ਨਹੀਂ ਰਹਿਣਾ। ਅੱਜ ਤੇਰੇ ਕੋਲ ਹੈ, ਪਰ ਅਸੀਂ ਪੁੱਛਦੇ ਹਾਂ ਕਦੋਂ ਕੁ ਤੱਕ ਨਾਲ ਰਹੇਗਾ? ਇੱਕ ਪੜਾਅ ਤੇ ਆ ਕੇ ਸਭ ਕਾਸੇ ਨੇ ਸਾਥ ਛੱਡ ਜਾਣਾ। ਤੋ ਮਹਾਰਾਜ ਕਿਰਪਾਲਤਾ ਕਰਕੇ ਆਪ ਹੀ ਦੱਸੋ, ਆਪ ਕਹਿ ਰਹੇ ਹੋ ਕਿਸੇ ਵਸਤੂ ਨੇ ਨਾਲ ਨਹੀਂ ਨਿਭਣਾ, ਕਿਸੇ ਵਸਤੂ ਨੇ ਸਦਾ ਨਾਲ ਨਹੀਂ ਰਹਿਣਾ, ਤੋ ਕੋਈ ਹੈ ਦੁਨੀਆ ਵਿੱਚ ਐਸੀ ਚੀਜ਼ ਜੋ ਸਦਾ ਮੇਰੇ ਨਾਲ ਰਹੇ, ਜੋ ਮੈਨੂੰ ਕਦੇ ਛੱਡ ਕੇ ਨਾ ਜਾਵੇ? ਸਤਿਗੁਰ ਕਹਿੰਦੇ ਹੈਗੀ ਹੈ, ਉਸ ਵਸਤੂ ਬਾਰੇ ਤੈਨੂੰ ਦੱਸਦੇ ਹਾਂ। ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਧਿਅੰ ਅਚੁੱਤ ਤਨ ਹੈ। ਇਕਲੌਤੀ ਵਸਤੂ ਜੋ ਰਹੰਤ ਸੰਗ ਸਦਾ ਤੇਰੇ ਨਾਲ ਰਹੇਗੀ, ਉਹ ਹੈ ਭਗਵਾਨ ਸਿਮਰਨ, ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ, ਉਹਦੀ ਯਾਦ, ਉਹਦਾ ਚੇਤਾ। ਇਹਦੇ ਤੋਂ ਬਿਨਾਂ ਹੋਰ ਜਿੰਨਾ ਕੁਝ ਵੀ ਹੈ ਤੈਨੂੰ ਛੱਡ ਜਾਏਗਾ, ਲੇਕਿਨ ਪਿਆਰਿਆ ਸ਼੍ਰੀ ਵਾਹਿਗੁਰੂ ਜੀ ਦਾ ਸਿਮਰਨ ਤੈਨੂੰ ਨਹੀਂ ਛੱਡੇਗਾ। ਤੋ ਜਿਹੜੀ ਸਦਾ ਹੀ ਮੇਰੇ ਨਾਲ ਨਿਭੇ, ਤੋ ਉਹ ਚੀਜ਼ ਕਿਹੜੀ ਹੈ? ਰਹੰਤ ਸੰਗ ਭਗਵਾਨ ਸਿਮਰਨ।
ਪਰਮੇਸ਼ਵਰ ਦਾ ਸਿਮਰਨ ਉਹੀ ਸਦਾ ਨਾਲ ਰਹਿੰਦਾ। ਤੇ ਤੁਸੀਂ ਵੇਖਿਓ, ਗੁਰਬਾਣੀ ਦੇ ਅੰਦਰ ਸਾਰਿਆਂ ਸਤਿਗੁਰਾਂ ਨੇ ਪਰਮੇਸ਼ਵਰ ਦੇ ਅੱਗੇ ਜਦੋਂ ਮੰਗ ਕੀਤੀ ਨਾ, ਹੋਰਨਾਂ ਵਸਤੂਆਂ ਤੋਂ ਬਜ਼ੁਰਗ ਸਿਰਫ ਨਾਮ ਹੀ ਮੰਗਿਆ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮੰਗ ਵੇਖੋ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਵੀ ਮੰਗ ਕੀਤੀ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਗੁਰੂ ਰਾਮਦਾਸ ਮਹਾਰਾਜ ਜੀ ਨੇ ਵੀ ਮੰਗ ਕੀਤੀ, ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪਰਗਾਸ, ਕਿਉਂਕਿ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਪੰਜਵੇਂ ਮਹਾਰਾਜ ਨੇ ਆਪ ਬੜਿਆਂ ਥਾਵਾਂ ਤੇ ਮੰਗ ਕੀਤੀ ਹੈ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਤਾਂ ਆਖਦੇ ਨੇ, ਮੇਰਾ ਤਜਰਬਾ ਹੈ ਇਸ ਗੱਲ ਦਾ, ਜੋ ਪਰਮਾਤਮਾ ਦੇ ਪੁੱਤਰ ਸੰਤ ਜਨ ਸੰਤ ਜਨਾਂ ਦੀ ਸੰਗਤ ਵਿੱਚੋਂ ਵਾਹਿਗੁਰੂ ਦਾ ਸਿਮਰਨ ਹਾਸਲ ਹੁੰਦਾ। ਤੋ ਸੰਗਤ ਵਿੱਚ ਜੁੜੋ, ਸੰਤਾਂ ਦੀ ਸੰਗਤ ਵਿੱਚੋਂ ਤੁਹਾਨੂੰ ਸਿਮਰਨ ਨਸੀਬ ਸਮਝਦਾ ਬਿਲਕੁਲ ਨਹੀਂ ਕਿ ਸਿਮਰਨ ਹੀ ਮੇਰੇ ਨਾਲ ਜਾਣਾ, ਮੈਂ ਸੰਤਾਂ ਦੀ ਸੰਗਤ ਵਿੱਚ ਜਾ ਕੇ ਸਿਮਰਨ ਪ੍ਰਾਪਤ ਕਰਾਂ, ਇਹ ਚੀਜ਼ ਬੰਦਾ ਨਹੀਂ ਸਮਝਦਾ। ਤ੍ਰਿਕਾਰ ਯੋਗ ਹੈ, ਲਾਹਨਤ ਯੋਗ ਹੈ, ਫਿਟੇ ਮੂੰਹ ਹੈ ਐਸੇ ਪਿਆਰ। ਤ੍ਰਿਗੰਤ ਮਾਤ ਪਿਤਾ ਸਨੇਹੰ, ਮਾਤਾ ਅਤੇ ਪਿਤਾ ਨਾਲ ਪਾਇਆ ਹੋਇਆ ਮੋਹ ਵੀ ਤ੍ਰਿਕਾਰ ਯੋਗ ਹੈ। ਫਿਰ ਜੇ ਸਿਮਰਨ ਨਾਲ, ਪਰਮੇਸ਼ਵਰ ਨਾਲ ਨਾਲ ਪਿਆਰ ਨਹੀਂ ਹੈਗਾ, ਇਹਦਾ ਮਤਲਬ ਇਹ ਨਹੀਂ ਕਿ ਮਾਤਾ ਪਿਤਾ ਨੂੰ ਪਿਆਰ ਨਹੀਂ ਕਰਨਾ ਚਾਹੀਦਾ। ਸਤਿਗੁਰ ਦੇਵ ਜੀ ਦਾ ਇਤਿਹਾਸ ਪੜ੍ਹ ਕੇ ਪਤਾ ਲੱਗਦਾ ਮਹਾਰਾਜ ਆਪ ਮਾਤ ਪਿਤਾ ਨੂੰ ਬੜਾ ਪਿਆਰ ਕਰਦੇ ਸਨ। ਕੁਝ ਵੀ ਆਖਿਆ ਹੋਵੇ ਉਸੇ ਤਰ੍ਹਾਂ ਨੀਵੀਂ ਸਭ ਤੋਂ ਪਹਿਲਾਂ ਜਾ ਕੇ ਮਾਤਾ ਗੁਜਰੀ ਜੀ ਨੂੰ ਮੱਥਾ ਟੇਕਦੇ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ।
ਤੋ ਮਾਤ ਪਿਤਾ ਦਾ ਸਤਿਕਾਰ ਕਰਨਾ, ਮਾਤ ਪਿਤਾ ਦੀ ਸੇਵਾ ਕਰਨੀ, ਮਾਤ ਪਿਤਾ ਦਾ ਪਿਆਰ ਮਨ ਵਿੱਚ ਹੋਣਾ ਇਹ ਜ਼ਰੂਰੀ ਹੈ। ਪਰ ਸਿਰਫ ਜਨਮ ਦੇਣ ਵਾਲੀ ਮਾਂ ਦਾ ਪਿਆਰ ਹੈ, ਉਹ ਜਗਤ ਦੀ ਮਾਤਾ ਅਕਾਲ ਪੁਰਖ ਦਾ ਪਿਆਰ ਨਹੀਂ। ਸਿਰਫ ਜਨਮ ਦੇਣ ਵਾਲੇ, ਪ੍ਰਤਪਾਲਣਾ ਕਰਨ ਵਾਲੇ ਪਿਤਾ ਦਾ ਪਿਆਰ ਹੈ, ਉਹ ਜਗਤ ਦੇ ਪਿਤਾ ਅਕਾਲ ਪੁਰਖ ਦਾ ਪਿਆਰ ਨਹੀਂ। ਤੋ ਸਤਿਗੁਰ ਆਖਦੇ ਨੇ ਲਾਹਨਤ ਹੈ ਇਹੋ ਜਿਹੇ ਪਿਆਰ। ਤ੍ਰਿਗੰਤ ਮਾਤ ਪਿਤਾ ਸਨੇਹੰ, ਇਹਨਾਂ ਦੇ ਨਾਲ ਜੋ ਮੋਹ ਪਾਇਆ ਉਹਨੂੰ ਵੀ ਤ੍ਰਿਕਾਰ ਹੈ। ਤ੍ਰਿਗ ਸਨੇਹੰ ਗ੍ਰਿਹਾਰਤ ਕਹੈ, ਮੁੱਕ ਦੀ ਗੱਲ ਕੀ ਹੈ, ਘਰ ਬਾਰ ਦੇ ਨਾਲ ਜਿੰਨਾ ਵੀ ਪਿਆਰ ਹੈ ਨਾ, ਸਭ ਕਾਸੇ ਨੂੰ ਲਾਹਨਤ ਹੈ। ਮਹਾਰਾਜ, ਇਹਨਾਂ ਪਿਆਰਾਂ ਸਾਧ ਸੰਗਤ ਨਾਲ ਪਿਆਰ ਪਾਇਆ ਹੋਇਆ ਪਿਆਰ ਇਹ ਸਤਿਅਮ ਸੱਚਾ ਹੈ। ਇਸ ਪਿਆਰ ਦੇ ਨਾਲ ਸੁਖਿਅੰ ਬਸੰਤ ਨਾਨਕ ਹੈ, ਉਹ ਜਿਗਿਆਸੂ ਸਦਾ ਵਾਸਤੇ ਸੁਖੀ ਵਸਦਾ ਹੈ। ਅਥਵਾ ਸਾਧੂਆਂ ਦੇ ਨਾਲ ਪਾਇਆ ਹੋਇਆ ਪਿਆਰ, ਪਿਆਰ ਸ਼ੁਰੂ ਹੁੰਦੇ ਨੇ ਮਿਲਾਪ ਤੋਂ, ਲੇਕਿਨ ਸਾਰਿਆਂ ਪਿਆਰਾਂ ਦਾ ਹਸ਼ਰ ਹੈ ਵਿਛੋੜਾ। ਨਾਲ ਇੱਟਾਂ ਨਾਲ ਗਾਰੇ ਨਾਲ ਬਣਿਆ ਹੁੰਦਾ, ਪਰ ਇਹ ਕਾਹਦੇ ਨਾਲ ਬਣਿਆ? ਰਚੰਤ ਤੋਇੰ, ਇਹ ਪਾਣੀ ਦੇ ਨਾਲ ਬਣਿਆ ਹੈ। ਕਿਹੜਾ ਪਾਣੀ? ਮਾਂ ਕੀ ਰਕਤ ਪਿਤਾ ਗੰਗ। ਘਟੰਤ ਬਸੁਧਾ ਗਿਰ ਤਰਸ ਸੁਣੀਅੰ, ਸਾਰੀ ਧਰਤੀ ਵੀ ਘਟ ਰਹੀ ਹੈ, ਗਿਰ ਪਹਾੜ ਵੀ ਘਟ ਰਹੇ ਨੇ, ਸਾਰੇ ਦਰਖਤ ਵੀ ਘਟ ਰਹੇ ਨੇ, ਤੇ ਸਿਖੰਡੰ ਧਰਤੀ ਦੇ ਵੱਖੋ ਵੱਖਰੇ ਹਿੱਸੇ ਉਹ ਵੀ ਘਟ ਰਹੇ ਨੇ। ਘਟੰਤ ਲਲਨਾ ਸੁਤ ਭਰਾਤ ਹੀਤੰ, ਘਟੰਤ ਕਨਕ ਮਾਨਕ ਮਾਤਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੂਹਰੇ ਰੱਖੇ ਜਾਣਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੋਰ ਕਿਹੜੇ ਬੈਠੇ ਨਾਲ ਇੱਧਰ?
ਆ ਜਾ ਆ ਜਾ, ਬਾਹਰ ਬਾਹਰ ਨਿਕਲ।
ਗੱਡੀ ਕਿੱਥੇ? ਗੱਡੀ ਕਿੱਥੇ?
ਇਹ ਗੱਡੀ ਨਾਲ ਦੀ।
ਸਤਿ ਸ੍ਰੀ ਅਕਾਲ।
ਇਹਨੂੰ ਹੋ ਦਿਖਣਾ ਨਹੀਂ ਮੁੜਾ ਜਿਹਾ ਕੁਛ।
ਸਤਿ ਸ੍ਰੀ ਅਕਾਲ।
ਅਸੀਂ ਤਾਂ ਵਾਹਿਗੁਰੂ ਦੇ ਪਿਆਰੇ ਸੰਤਾਂ ਦੀ ਸ਼ਰਨ ਲਈ ਅਸੀਂ ਵਾਰ-ਵਾਰ ਉਹਦੇ ਅੱਗੇ ਅਰਦਾਸ ਕਰਦੇ ਹਾਂ, ਹੇ ਅਚੁੱਤ, ਹੇ ਅਟਲ ਸਰੂਪ ਪਰਮਾਤਮਾ, ਸ਼ਰਨ ਸੰਤ ਨਾਨਕ, ਮੈਂ ਤੇਰੇ ਸੰਤਾਂ ਦੀ ਸ਼ਰਨ ਵਿੱਚ ਹਾਂ। ਹੇ ਭਗਵਾਨ ਏ ਨਮः, ਹੇ ਭਗਵਾਨ, ਹੇ ਵਾਹਿਗੁਰੂ ਜੀ, ਤੁਹਾਡੇ ਤਾਈਂ ਮੈਂ ਨਮਸਕਾਰ ਕਰਦਾ ਹਾਂ, ਆਪਣਾ ਆਪ ਤੁਹਾਡੇ ਅੱਗੇ ਸਮਰਪਿਤ ਕਰਦਾ ਹਾਂ। ਇੱਥੋਂ ਤੱਕ ਸਾਧ ਸੰਗਤ ਜੀ ਗਿਆਰਾਂ ਸ਼ਲੋਕਾਂ ਦੀ ਕਥਾ ਸੰਪੂਰਨ ਹੋਈ ਹੈ। ਤੇ ਸਤਿਗੁਰੂ ਜੀ ਕਿਰਪਾ ਕਰਨ, ਹਰ ਰੋਜ਼ ਗਿਆਰਾਂ ਗਿਆਰਾਂ ਸ਼ਲੋਕ ਪੜ੍ਹਿਆ ਕਰਾਂਗੇ। ਇੱਕ ਦਿਨ ਹੀ ਜਾ ਕੇ ਗੁਰੂ ਜੀ ਤੱਕ ਕਥਾ ਪੂਰਨ ਹੋਵੇਗੀ। ਸਤਿਗੁਰੂ ਜੀ ਦੀ ਕਿਰਪਾ ਹੋਵੇ, ਆਪ ਸੰਗਤਾਂ ਦੀ ਅਸੀਸ ਹੋਵੇ, ਤਾਂ ਜੋ ਨਿਰਵਿਘਨਤਾ ਦੇ ਨਾਲ ਇਹ ਕਥਾ ਆਪਾਂ ਸੰਪੂਰਨ ਕਰ ਸਕੀਏ। ਗਿਆਰਾਂ ਕਰਦੀਆਂ ਹੋਈਆਂ ਬੇਨਤੀਆਂ।